ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਤਾਂ ਬਹੁਤ ਪਿਆਰੀ ਹੀ ਲੈ ਕੇ ਆਏ ਹਾਂ। ਅਸੀਂ ਲੈ ਕੇ ਆਏ ਜਿਹੜੇ ਖੁਦ ਬੁਟੀਕ ਤੇ ਬਣੇ ਹੋਏ ਸੂਟ ਨੇ ਸਾਡੇ ਪਾਸ। ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ ਕਿ ਆਪਾਂ ਨੇ ਬਣਵਾਏ ਨੇ ਇਕੱਠੇ ਕਾਫੀ ਸਾਰੇ ਸੂਟ ਨੇ ਜਿਹੜੇ ਬਣਵਾਏ ਆ, ਉਹਨਾਂ ਦੇ ਵਿੱਚੋਂ ਹੀ ਅੱਜ ਸੈਕਿੰਡ ਡੇ ਦੀ ਵੀਡੀਓ ਲੈ ਕੇ ਆਏ ਜੀ ਤੁਹਾਡੇ ਵਾਸਤੇ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਤੁਹਾਨੂੰ ਧਿਆਨ ਨਾਲ ਦੇਖਣੀ ਪਏਗੀ ਜੀ, ਸਭ ਦੇ ਵਰਕ ਬਾਰੇ ਤੇ ਸਟੱਫ ਬਾਰੇ ਅਸੀਂ ਨਾਲ ਦੀ ਨਾਲ ਦੱਸ ਦਾਂਗੇ। ਪ੍ਰਾਈਸ ਸਾਰੀ ਹੀ ਵੀਡੀਓ ਦਾ ਚਾਰ ਹਜ਼ਾਰ ਰਹੇਗਾ, ਚਾਰ ਹਜ਼ਾਰ ਦਾ ਪਰ ਸੂਟ ਆ ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ ਜੀ। ਤੁਹਾਨੂੰ ਜਿਹੜਾ ਅੱਜ ਦੀ ਵੀਡੀਓ 'ਚ ਸੂਟ ਪਸੰਦ ਆਇਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਅਗਰ ਤੁਸੀਂ ਇਹੀ ਸੂਟ ਕਿਸੇ ਤੋਂ ਵੀ ਵਰਕ ਕਰਵਾਉਂਦੇ ਹੋ ਜਾਂ ਜੋ ਵੀ ਵਰਕ ਵਰਕ ਦੀ ਕੋਸਟ ਹੋਏਗੀ, ਉਹ ਤਕਰੀਬਨ ਪੰਤਾਲੀ ਸੌ ਤੋਂ ਲੈ ਕੇ ਪੰਜ ਹਜ਼ਾਰ ਸਿੰਗਲ ਵਰਕ ਵਰਕ ਦੀ ਕੋਸਟ ਰਹੇਗੀ। ਉਸ ਤੋਂ ਐਕਸਟਰਾ ਸਟੱਫ ਰਹੇਗਾ ਜੀ, ਮਤਲਬ ਕਿ ਇੱਕ ਸੂਟ ਤੁਹਾਨੂੰ ਕੋਸਟ ਕਰੇਗਾ ਸੱਤ ਤੋਂ ਅੱਠ ਹਜ਼ਾਰ ਰੁਪਈਆ। ਤੁਸੀਂ ਖੁਦ ਦੇਖ ਲਿਓ ਸਾਰੀ ਵਰਕ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸ ਦਿਓ ਜੀ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਲੱਗੀ। ਸ਼ੁਰੂ ਕਰਦੇ ਹਾਂ ਅੱਜ ਥੋੜ੍ਹੇ ਜਿਹੇ ਡਾਰਕ ਸ਼ੇਡ ਤੋਂ। ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਜੀ। ਇਹ ਵਾਲਾ ਸੂਟ ਦੇ ਰਹੇ ਹਾਂ ਅਸੀਂ ਤੁਹਾਨੂੰ ਕਟਦਾਣਾ ਦੇ ਉੱਪਰ ਤੇ ਸੂਟ ਰਹੇਗਾ ਔਰਗੈਂਜ਼ਾ ਦੇ ਉੱਪਰ। ਜਿਹੜਾ ਇਹਦਾ ਸਟੱਫ ਆ, ਔਰਗੈਂਜ਼ਾ ਦਾ ਸਟੱਫ ਹੈ ਤੇ pure organza party wear suit ਰਹਿਣਗੇ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਚਾਰ ਹਜ਼ਾਰ ਪ੍ਰਾਈਸ ਦੇ ਵਿੱਚ ਹੈ। ਬਹੁਤ ਸੋਹਣਾ ਜਿਹਾ ਮੈਰੂਨ ਸ਼ੇਡ ਹੈ ਇਹ। ਮੈਰੂਨ ਕਲਰ ਕਾਫੀ ਟ੍ਰੈਂਡ ਦੇ ਵਿੱਚ ਆ। ਇਹ ਹੈਗੇ ਨੇ ਇਸ ਦੀਆਂ ਬਾਜੂ। ਹਰ ਇੱਕ ਸੂਟ ਦੀ ਬਾਜੂ ਤੇ ਤੁਹਾਨੂੰ ਪ੍ਰੋਪਰ ਵਰਕ ਮਿਲੇਗਾ ਜੀ। ਬਹੁਤ ਪਿਆਰੇ ਜਿਹੇ ਫਰੰਟ ਪੈਨਲ ਦੇ ਨਾਲ ਆ। ਇਸ ਦੇ ਵਿੱਚ ਜਿਹੜਾ ਮਟੀਰੀਅਲ ਆ ਸਿਰਫ ਕਟਦਾਣਾ ਤੇ ਪਰਲ ਹੀ ਹੈ, ਐਕਸਟਰਾ ਹੋਰ ਕੋਈ ਮਟੀਰੀਅਲ ਨਹੀਂ ਹੈਗਾ। ਕਰੇਪ ਦੀਆਂ ਸਲਵਾਰਾਂ ਰਹਿਣਗੀਆਂ ਤਿੰਨ ਮੀਟਰ ਦੀਆਂ। ਹੁਣ ਤੁਸੀਂ ਇਹ ਵਾਲੇ ਸੂਟ ਦਾ ਦੁਪੱਟਾ ਦੇਖ ਲਓ ਜੀ। ਦੁਪੱਟਾ ਫੋਰ ਸਾਈਡ ਵਰਕ ਦੇ ਨਾਲ, ਸਾਰੇ ਦੇ ਵਿੱਚ ਬੂਟੇ, ਔਰਗੈਂਜ਼ਾ ਦਾ ਦੁਪੱਟਾ ਜੀ। ਮਤਲਬ ਫੋਰ ਸਾਈਡ ਵਰਕ ਦੇ ਨਾਲ ਹੀ ਜੇ ਆਪਾਂ ਕੋਸਟ ਕੱਢੀਏ ਤਾਂ ਘੱਟ ਤੋਂ ਘੱਟ ਅੱਠ ਹਜ਼ਾਰ ਰੁਪਇਆ ਕੋਸਟ ਆ ਸੂਟ ਦੀ, ਜਿਹੜਾ ਅਸੀਂ ਤੁਹਾਨੂੰ ਚਾਰ ਹਜ਼ਾਰ ਪ੍ਰਾਈਸ ਦੇਣਾ ਹੈ। ਬੋਟਲ ਗ੍ਰੀਨ ਕਲਰ ਆ, ਸੇਮ ਡਿਜ਼ਾਈਨ ਡਿਜ਼ਾਈਨ ਦੇ ਵਿੱਚ, ਠੀਕ ਹੈ ਜੀ। ਤੇ ਇੱਕ ਰਹੇਗਾ ਨੇਵੀ ਬਲੂ ਕਲਰ। ਇਹਨਾਂ ਹੀ ਕਲਰਾਂ ਦਾ ਟ੍ਰੈਂਡ ਆ ਤੇ ਇਹੀ ਕਲਰ ਅਸੀਂ ਤੁਹਾਡੇ ਵਾਸਤੇ ਰੈਡੀ ਕਰਵਾਤੇ, ਠੀਕ ਆ। ਇਹ ਸੇਮ ਡਿਜ਼ਾਈਨ 'ਚ ਹੈਗੇ ਨੇ ਜੀ ਤਿੰਨ ਕਲਰ ਤੇ ਇੱਕ ਡਿਜ਼ਾਈਨ ਤੁਹਾਨੂੰ ਅਸੀਂ ਸੇਮ ਦੇ ਵਿੱਚ ਹੀ ਹੋਰ ਦਿਖਾਣੇ ਆ। ਮਤਲਬ ਹਲਕਾ ਜਿਹਾ ਫਰਕ ਹੈ, ਪਹਿਲਾਂ ਤਾਂ ਕਲਰ ਦਾ ਹੀ ਫਰਕ ਆ। ਇਹ ਥੋੜਾ ਜਿਹਾ ਪੀਕਾਕ ਬਲੂ ਆ ਜਾਂਦਾ ਜੀ, ਇਹ ਨੇਵੀ ਬਲੂ ਕਲਰ ਆ। ਹੁਣ ਤੁਸੀਂ ਇਹ ਵਾਲੇ ਸੂਟ ਦਾ ਡਿਜ਼ਾਈਨ ਵੀ ਦੇਖ ਲਿਓ, ਬਸ ਹਲਕਾ ਜਿਹਾ ਹੀ ਫਰਕ ਆ। ਉਹੀ ਪ੍ਰਾਈਸ ਦਾ ਫਰਕ ਪੈ ਜਾਣਾ ਕਿਉਂਕਿ ਇਹ ਸੂਟ ਦਾ ਪ੍ਰਾਈਸ ਥੋੜਾ ਜਿਹਾ ਮਹਿੰਗਾ ਸੀਗਾ ਉਹਦੇ ਨਾਲੋਂ, ਪੰਜ ਸੌ ਦਾ ਫਰਕ ਸੀਗਾ ਤੇ ਅਸੀਂ ਤੁਹਾਨੂੰ ਸੇਮ ਹੀ ਪ੍ਰਾਈਸ 'ਚ ਦੇ ਦਾਂਗੇ ਜੀ ਇਹ ਵਾਲਾ ਸੂਟ ਵੀ, ਕਿਉਂਕਿ ਇਹਦੇ ਵਿੱਚ ਜਿਹੜੀਆਂ ਲਾਈਨਾਂ ਬਣੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਅਸੀਂ ਦੋ ਦੋ ਪਵਾਈਆਂ ਹੋਈਆਂ ਤੇ ਇਹਦੇ ਵਿੱਚ ਚਾਰ ਚਾਰ ਲਾਈਨਾਂ ਆ ਜਾਂਦੀਆਂ। ਇਦਾਂ ਫਰਕ ਆ ਜਾਂਦਾ ਜੀ ਵਰਕ ਦਾ। ਤੇ ਬਾਜੂ ਤੇ ਵੀ ਪ੍ਰੋਪਰ ਵਰਕ ਮਿਲ ਜਾਏਗਾ।
ਸਿਲਕ ਦੀ ਸਲਵਾਰ ਹੈ ਜੀ ਨਾਲ, ਤੇ ਜਿਹੜਾ ਦੁਪੱਟਾ ਰਹੇਗਾ ਔਰਗੈਂਜ਼ਾ ਦਾ, ਸਾਰੇ ਦੇ ਵਿੱਚ ਲਾਈਨ ਰਹੇਗੀ। ਬਹੁਤ ਸੋਹਣਾ ਜਿਹਾ ਦੁਪੱਟਾ ਇਦਾਂ ਹੈਵੀ ਲੁੱਕ 'ਚ, ਠੀਕ ਹੈ। ਸਾਰਾ ਵਰਕ ਵਾਲਾ ਦੁਪੱਟਾ ਚਾਰ ਹਜ਼ਾਰ ਪ੍ਰਾਈਸ ਦੇ ਵਿੱਚ। ਇਹਦੇ ਵਿੱਚ ਸੈਕਿੰਡ ਕਲਰ ਤੁਹਾਨੂੰ ਇਹ ਬੋਟਲ ਗ੍ਰੀਨ ਮਿਲ ਜਾਏਗਾ। ਦੋਨੋਂ ਹੀ ਕਲਰ ਬਹੁਤ ਸੋਹਣੇ ਆ ਤੇ ਸਾਰੇ ਡਿਜ਼ਾਈਨ ਬਹੁਤ ਸੋਹਣੇ ਆ, ਦੋਨੋਂ ਹੀ ਡਿਜ਼ਾਈਨ। ਤੇ ਨੈਕਸਟ ਦੇ ਰਹੇ ਹਾਂ ਜੀ ਅਸੀਂ ਤੁਹਾਨੂੰ ਕਰਸ਼ ਦੇ ਉੱਪਰ ਸੂਟ। ਇਹ ਦਬਕੇ ਤੇ ਬਣਿਆ ਹੋਇਆ ਪੀਸ ਆ, ਕਰਸ਼ ਟਿਸ਼ੂ ਦਾ ਸੂਟ ਆ ਤੇ ਦਬਕੇ ਤੇ ਬਣਿਆ ਹੋਇਆ। ਇਹ ਵਾਲਾ ਡਿਜ਼ਾਈਨ ਬਹੁਤ ਜ਼ਿਆਦਾ ਸੇਲ ਹੁੰਦਾ, ਪ੍ਰਾਈਸ ਦੇ ਅਕੋਰਡਿੰਗ ਲੁੱਕ ਲਾਈਕ ਹੈਵੀ ਲੱਗਦਾ ਸੂਟ ਕਾਫੀ ਜ਼ਿਆਦਾ, ਤੇ ਵਰਕ ਬਹੁਤ ਸੋਹਣਾ ਇਸ ਦਾ। ਤੇ ਤਾਂ ਕਰਕੇ ਇਹਨੂੰ ਅਸੀਂ ਜਿਹੜੀ ਵੀ ਵੀਡੀਓ ਪਾਉਂਦੇ ਹਾਂ ਉਸ 'ਚ ਬਣਵਾਉਂਦੇ ਹੀ ਬਣਵਾਉਂਦੇ ਹਾਂ, ਕਿਉਂਕਿ ਇੱਕ ਤਾਂ ਦੁਪੱਟੇ ਚਨੌਨ ਸ਼ਿਫੋਨ ਦੇ ਨੇ, ਕੈਰੀ ਕਰਨੇ ਸੌਖੇ ਨੇ ਜੀ ਸਾਰਿਆਂ ਲਈ। ਸਾਰੇ 'ਚ ਬੂਟੀ ਰਹੂਗੀ, ਫੋਰ ਸਾਈਡ ਗੋਟਾ ਪੱਤੀ ਵਾਲਾ ਗੋਟਾ ਲਗਾਇਆ ਹੋਇਆ। ਇਹਦੇ ਵਿੱਚ ਇੱਕ ਆਨੀਅਨ ਕਲਰ ਆ ਜਿਹੜਾ ਤੁਹਾਨੂੰ ਨੀਚੇ ਦਿਖਾਇਆ, ਇੱਕ ਇਹ ਗਾਜਰੀ ਜਿਹਾ ਕਲਰ ਮਿਲ ਜੇਗਾ ਜੀ। ਦੋਨੋਂ ਹੀ ਕਲਰ ਬਹੁਤ ਸੋਹਣੇ ਆ, ਦੋ ਸ਼ੇਡ ਨੇ ਸੇਮ ਡਿਜ਼ਾਈਨ 'ਚ, ਚਨੌਨ ਸ਼ਿਫੋਨ ਦੇ ਦੁਪੱਟਿਆਂ ਦੇ ਨਾਲ। ਜਿਹੜਾ ਨੈਕਸਟ ਸੂਟ ਆ, ਸੂਟ ਦੇਖ ਕੇ ਰੂਹ ਖੁਸ਼ ਹੁੰਦੀ ਹੈ। ਪਹਿਲਾਂ ਤਾਂ ਵਰਕ ਕਿੰਨੀ ਦੇਖ ਕੇ ਰੂਹ ਖੁਸ਼ ਹੁੰਦੀ ਹੈ। ਦੇਖੋ ਵਰਕ ਦੀ ਫਿਨਿਸ਼ਿੰਗ ਦੇਖ ਲਓ ਜੀ। ਕਲਰ ਉੱਪਰੋਂ ਬਹੁਤ ਸੋਹਣਾ ਹੈ, ਪ੍ਰੋਪਰ ਬਾਜੂ ਤੇ ਵੀ ਵਰਕ ਮਿਲ ਜਾਏਗਾ ਤੇ ਇਦਾਂ ਰਹੇਗਾ ਸਾਰਾ ਫਰੰਟ ਹਿੱਸਾ। ਬਹੁਤ ਪਿਆਰਾ ਸੂਟ ਆ, ਗਲਾਸ ਟਿਸ਼ੂ ਦੀ ਸ਼ਰਟ ਆ, ਵਰਕ ਹੀ ਬਹੁਤ ਸੋਹਣਾ ਸੂਟ ਦਾ। ਤੇ ਇਹ ਸਲਵਾਰ ਆ ਜੀ ਕਰੇਪ ਦੀ ਤੇ ਗਲਾਸ ਟਿਸ਼ੂ ਦਾ ਹੀ ਦੁਪੱਟਾ। ਦੁਪੱਟੇ ਦੇ ਵਿੱਚ ਬੜੀ ਤੇ ਛੋਟੀ ਬੂਟੀ ਦੋਨੋਂ ਤੁਹਾਨੂੰ ਮਿਲ ਜਾਣਗੀਆਂ। ਇਹ ਵੱਡੀ ਬੂਟੀ ਪਈ ਹੋਈ ਆ, ਇਹ ਛੋਟੀ ਬੂਟੀ ਪਈ ਹੋਈ ਆ, ਪ੍ਰੋਪਰ ਲੇਸ ਵਰਕ ਦੇ ਨਾਲ ਆ। ਢਾਈ ਮੀਟਰ ਦੀ ਲੈਂਥ ਦਾ ਦੁਪੱਟਾ ਹੋਊਗਾ ਜੀ।
R B Karamjit Amb.
ਦੋ ਕਲਰ ਨੇ, ਤੁਸੀਂ ਖੁਦ ਦੇਖੋ ਦੋਨੋਂ ਹੀ ਕਲਰ ਕਿੰਨੇ ਸੋਹਣੇ ਆ, ਬਹੁਤ ਸੋਹਣੇ ਸ਼ੇਡ ਨੇ ਜੀ ਦੋਨੋਂ ਹੀ। ਤੇ ਉੱਪਰੋਂ ਵਰਕ ਵੀ ਬਹੁਤ ਪਿਆਰਾ ਹੈ ਤੇ ਉੱਪਰੋਂ ਪ੍ਰਾਈਸ ਵੀ ਬਹੁਤ ਘੱਟ ਹੈ ਜੀ। ਤੇ ਪ੍ਰਾਈਸ ਹੈਗਾ ਇਹ ਚਾਰ ਹਜ਼ਾਰ। ਗਲਾਸ ਟਿਸ਼ੂ ਦੀ ਸ਼ਰਟ ਆ, ਕਰੇਪ ਦੀਆਂ ਸਲਵਾਰਾਂ, ਗਲਾਸ ਟਿਸ਼ੂ ਦੇ ਦੁਪੱਟੇ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਗਲਾਸ ਟਿਸ਼ੂ ਦੇ ਉੱਪਰ ਇੱਕ ਸੂਟ ਹੋਰ ਦੇ ਰਹੇ ਹਾਂ। ਸਾਰੇ ਸੂਟ ਸਿੱਪੀ, ਪਰਲ ਤੇ ਕਟਦਾਣਾ, ਤਿੰਨ ਮਟੀਰੀਅਲ ਦੇ ਨਾਲ ਬਣਿਆ ਹੋਇਆ ਤੇ ਫਰੰਟ ਹੈਵੀ ਮਿਲ ਜਾਏਗਾ ਜੀ ਸਾਰਾ ਹੀ, ਠੀਕ ਹੈ। ਇਹ ਹੈਗਾ ਬਾਜੂ ਦਾ ਵਰਕ। ਤੁਸੀਂ ਇਹਨਾਂ ਦੀਆਂ ਸ਼ਾਰਟ ਸ਼ਰਟਾਂ ਪਾ ਬਣਾ ਕੇ ਤੇ ਨਾਲ ਤੁਸੀਂ ਨੀਚੇ ਡਿਵਾਈਡਰ ਬਣਾ ਸਕਦੇ ਹੋ ਜੀ, ਉਰੇਵ ਦੇ ਵਿੱਚ, ਕਲੀ ਦੇ ਵਿੱਚ, ਜਿੱਦਾਂ ਵੀ ਤੁਸੀਂ ਸੂਟ ਨੂੰ ਡਿਜ਼ਾਈਨ ਕਰਾਉਣਾ ਉੱਦਾਂ ਕਰਵਾ ਸਕਦੇ ਹੋ। ਜਿਹੜਾ ਇਹਦਾ ਦੁਪੱਟੇ ਤੇ ਵਰਕ ਉਹ ਵੀ ਬਹੁਤ ਪਿਆਰਾ ਹੈ। ਇਹ ਹੈਗੇ ਨੇ ਜੀ ਕਾਰਨਰ ਬਣੇ ਹੋਏ ਦੁਪੱਟੇ ਦੇ, ਸਾਰੇ ਦੇ ਵਿੱਚ ਸਿੱਪੀ ਮਿਲ ਜਾਏਗੀ। ਕਾਰਨਰ ਹੈਵੀ ਵਰਕ ਆ ਤੇ ਇਹਦੇ ਵਿੱਚ ਤੁਹਾਨੂੰ ਦੋ ਸ਼ੇਡ ਮਿਲ ਜਾਣਗੇ। ਇਹਦਾ ਸੈਕਿੰਡ ਕਲਰ ਆ, ਠੀਕ ਹੈ ਜੀ। ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਚਾਰ ਹਜ਼ਾਰ ਪ੍ਰਾਈਸ ਰਹੇਗਾ ਸੂਟ ਦਾ।
ਨੈਕਸਟ ਪਿਓਰ ਔਰਗੈਂਜ਼ਾ ਤੇ ਦੇ ਰਹੇ ਹਾਂ ਸੂਟ। ਕਲਰ ਹੀ ਦੇਖ ਲਓ ਪਹਿਲਾਂ ਤਾਂ ਕਿੰਨਾ ਸੋਹਣਾ। ਇਹਨੂੰ ਅਸੀਂ ਪੈਚ ਵਰਕ ਦੇ ਨਾਲ ਬਣਵਾਇਆ ਸੂਟ ਨੂੰ ਤੇ ਇੱਕ ਬਹੁਤ ਰਾਇਲ ਜਿਹੀ ਲੁੱਕ ਦਾ ਸੂਟ ਆ। ਵਰਕ ਹੀ ਬਹੁਤ ਪਿਆਰਾ ਹੈ, ਥ੍ਰੈਡ ਵਰਕ ਦੇ ਨਾਲ ਇਹਨੂੰ ਟੱਚ ਦਿੱਤਾ ਹੋਇਆ। ਦੇਖੋ, ਕਲੀ ਸਟਾਈਲ ਚ ਨੀਚੇ ਨੂੰ ਜਾ ਰਿਹਾ, ਪ੍ਰਿੰਸ ਕਲੀ ਦਿੱਤੀ ਹੋਈ ਹੈ ਜੀ। ਬਹੁਤ ਪਿਆਰਾ ਪੀਸ ਆ। ਬਾਜੂ ਤੇ ਵੀ ਪ੍ਰੋਪਰ ਵਰਕ ਮਿਲੇਗਾ। ਜਿਹੜੇ ਦਾ ਵਰਕ ਹੈ ਉਹੀ ਬਹੁਤ ਸੋਹਣਾ, ਨੈਕ ਹੀ ਬਹੁਤ ਪਿਆਰਾ ਬਣਿਆ ਹੋਇਆ, ਠੀਕ ਆ। ਤੇ ਉੱਪਰੋਂ ਹੈਗੇ ਨੇ ਜੀ ਸਲਵਾਰ ਦੇ ਪੌਂਚੇ। ਦੇਖੋ, ਇਦਾਂ ਦੀ ਲੁੱਕ ਦੇ ਸੂਟ ਮਿਲ ਜਾਣਗੇ ਤੁਹਾਨੂੰ ਚਾਰ ਚਾਰ ਹਜ਼ਾਰ ਦੇ ਵਿੱਚ। ਔਰਗੈਂਜ਼ਾ ਦਾ ਦੁਪੱਟਾ, ਸਾਰੇ ਦੁਪੱਟੇ 'ਚ ਬੂਟੀ ਆ। ਕਲਰ ਦੋ ਮਿਲ ਜਾਣਗੇ। ਦੂਜੇ ਕਲਰ ਦੇ ਵਿੱਚ ਜਿਹੜਾ ਟੱਚ ਦਿੱਤਾ ਹੋਇਆ ਉਹ ਹੈਗਾ ਐਦਾਂ, ਬਿਲਕੁਲ ਲਾਈਟ ਸਕਾਈ, ਠੀਕ ਹੈ ਜੀ। ਕਲਰ ਦੇਖੋ ਕਿੰਨਾ ਸੋਹਣਾ ਤੇ ਸੂਟ ਬਹੁਤ ਸੋਹਣਾ ਲੱਗਦਾ ਹੈ ਚਾਰ ਹਜ਼ਾਰ ਪ੍ਰਾਈਸ ਦੇ ਵਿੱਚ। ਨੈਕਸਟ ਦੇ ਰਹੇ ਹਾਂ, ਬਹੁਤ ਸੋਹਣਾ ਜਿਹਾ ਸੂਟ ਹੈ ਜੀ ਇਹ ਵੀ। ਬਰੋਕੇਟ ਸਿਲਕ ਦੀ ਸ਼ਰਟ ਆ, ਠੀਕ ਆ। ਬਿਲਕੁਲ ਸੌਫਟ ਵਾਲੀ ਸਿਲਕ ਆ ਜੀ, ਬਿਲਕੁਲ ਸੌਫਟ ਵਾਲੀ, ਠੀਕ ਹੈ। ਸਾਰੇ ਦੇ ਵਿੱਚ ਵਰਕ ਰਹੇਗਾ ਬਹੁਤ ਰਾਇਲ ਜਿਹਾ, ਬਰੀਕੀ ਜਿਹਾ ਵਰਕ ਹੈ। ਸਲਵਾਰ ਆ ਪਰਪਲ ਸ਼ੇਡ ਦੀ ਤੇ ਇਹ ਹੈਗਾ ਜੀ ਫੋਰ ਸਾਈਡ ਹੈਵੀ ਵਰਕ ਦੇ ਨਾਲ ਤੇ ਵਿੱਚ ਬੂਟੀ ਰਹੇਗੀ। ਸਿੰਗਲ ਸੂਟ ਰਹਿ ਗਿਆ ਤਾਂ ਕਰਕੇ ਚਾਰ ਹਜ਼ਾਰ ਪ੍ਰਾਈਸ ਦੇ ਵਿੱਚ। ਬਹੁਤ ਪਿਆਰੀ ਜੀ ਬੇਲ ਬਣੀ ਹੋਈ ਆ ਤੇ ਸਾਰੇ ਦੇ ਵਿੱਚ ਹੈਗੀ ਆ ਬੂਟੀ। ਸੂਟ ਦੀ ਲੁੱਕ ਹੀ ਬਹੁਤ ਪਿਆਰੀ ਆ, ਹੈਵੀ ਲੁੱਕ ਦੇ ਰਿਹਾ ਪੂਰੇ ਸੂਟ। ਘੇਰੇ ਤੇ ਵਰਕ ਹੈਵੀ ਆ ਤੇ ਬਾਜੂ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ। ਪੂਰੀ ਸਟਿਚਿੰਗ ਤੋਂ ਬਾਅਦ ਲੁੱਕ ਹੈਵੀ ਆਏਗੀ ਸੂਟ ਦੇ। ਕਰੇਪ ਦੀ ਸਲਵਾਰ ਆ। ਇਹ ਹੈਗਾ ਜੀ ਗਲਾਸ ਟਿਸ਼ੂ ਦਾ ਹੀ ਦੁਪੱਟਾ, ਗਲਾਸ ਟਿਸ਼ੂ ਦੀ ਸ਼ਰਟ, ਕਰੇਪ ਦੀ ਸਲਵਾਰ ਦੇ ਨਾਲ ਸੂਟ ਰਹੂਗਾ। ਸਾਰੇ ਸੂਟ ਪੰਜ ਹਜ਼ਾਰ ਪਲੱਸ ਦੀ ਰੇਂਜ ਵਾਲੇ ਆ, ਜਿਹੜੇ ਮੈਂ ਤੁਹਾਨੂੰ ਬਹੁਤ ਘੱਟ ਰੇਂਜ ਦੇ ਰਹੀ ਹਾਂ ਚਾਰ ਹਜ਼ਾਰ ਦੇ ਵਿੱਚ। ਨੈਕ ਹੈਵੀ ਵਰਕ ਆ, ਕਲਰ ਬਹੁਤ ਸੋਹਣਾ ਹੈ, ਸਾਰੇ ਫਰੰਟ ਹੈਵੀ ਆ, ਬਾਜੂ ਤੇ ਵਰਕ ਪ੍ਰੋਪਰ ਰਹੇਗਾ ਜੀ। ਨੈਕ ਦੀ ਲੁੱਕ ਬਹੁਤ ਹੈਵੀ ਆ। ਕਰੇਪ ਦੀ ਸਲਵਾਰ ਆਏਗੀ, ਗਲਾਸ ਟਿਸ਼ੂ ਦੀ ਸ਼ਰਟ ਆ। ਗਲਾਸ ਟਿਸ਼ੂ ਦਾ ਪੱਲਿਆਂ ਦੇ ਉੱਪਰ ਇਹ ਵਰਕ ਮਿਲੇਗਾ। ਦੇਖੋ ਤੁਹਾਨੂੰ ਜਿਹੜੇ ਪੱਲੇ ਹੁੰਦੇ ਆ ਉਹਨਾਂ ਤੇ ਪ੍ਰੋਪਰ ਵਰਕ ਮਿਲੇਗਾ। ਫੋਰ ਸਾਈਡ ਇਹ ਵਾਲਾ ਵਰਕ ਮਿਲ ਜੇਗਾ ਜੀ। ਸਿੰਗਲ ਸਿੰਗਲ ਕਲਰ ਨੇ ਇਹ ਸਾਰੇ। ਇਹ ਸੂਟ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ ਸੀ। ਇਹ 'ਚ ਕਾਫੀ ਸਾਰੀ ਕਲਰ ਆਪਸ਼ਨ ਸੀਗੀ ਤੇ ਹੁਣ ਇਹ ਲਾਸਟ ਕਲਰ ਪਿਆ। ਬਹੁਤ ਸੋਹਣਾ ਰੇਸ਼ਮ ਕੰਮ ਦੇ ਨਾਲ ਸੂਟ ਹੈ ਇਹ। ਕਰੇਪ ਦੀ ਸਲਵਾਰ ਆ ਜੀ ਤੇ ਗਲਾਸ ਟਿਸ਼ੂ ਦਾ ਦੁਪੱਟਾ, ਗਲਾਸ ਟਿਸ਼ੂ ਦੀ ਸ਼ਰਟ ਆ। ਨੈਕਸਟ ਗਲਾਸ ਟਿਸ਼ੂ ਤੇ ਦੇ ਰਹੇ ਹਾਂ ਜੀ ਤੁਹਾਨੂੰ।
ਇਹ ਵਾਲਾ ਪੀਸ ਸਾਰਾ ਹੀ ਫਰੰਟ ਹੈਵੀ ਆ। ਬਹੁਤ ਸੋਹਣੇ ਸੂਟ ਨੇ, ਚਾਰ ਹਜ਼ਾਰ ਪ੍ਰਾਈਸ ਦੇ ਵਿੱਚ ਨੇ। ਕਰੇਪ ਦੀ ਸਲਵਾਰ ਆ, ਗਲਾਸ ਟਿਸ਼ੂ ਦਾ ਦੁਪੱਟਾ, ਗਲਾਸ ਟਿਸ਼ੂ ਦੀ ਸ਼ਰਟ ਆ। ਇਹ ਵਾਲੇ ਡਿਜ਼ਾਈਨ ਨੂੰ ਵੀ ਸਾਰੇ ਬਹੁਤ ਜ਼ਿਆਦਾ ਲਾਈਕ ਕਰਦੇ ਆ। ਸਾਰੇ ਫਰੰਟ 'ਚ ਬੂਟੀ ਰਹੂਗੀ ਜੀ। ਇਹ ਬਣਿਆ ਹੋਇਆ ਘੇਰਾ, ਬਾਜੂ ਤੇ ਵੀ ਪ੍ਰੋਪਰ ਵਰਕ ਆ। ਕਰੇਪ ਦੀ ਸਲਵਾਰ ਆ ਤੇ ਦੁਪੱਟੇ ਦੇ ਫੋਰ ਸਾਈਡ ਇਦਾਂ ਬਹੁਤ ਸੋਹਣਾ ਜਿਹਾ ਵਰਕ ਹੋਇਆ ਹੋਇਆ, ਸਾਰੇ 'ਚ ਹੈਗੀ ਆ ਬੂਟੀ। ਇਹ ਵਾਲੇ ਸੂਟ ਦੀ ਹੁਣੇ ਹੁਣੇ ਸਾਨੂੰ ਫੋਟੋ ਵੀ ਆਈ ਸੀਗੀ, ਕਿਉਂਕਿ ਮੈਂ ਪਹਿਲਾਂ ਵੀ ਇਹ ਡਿਜ਼ਾਈਨ ਪਾ ਚੁੱਕੀ ਹਾਂ। ਤੇ ਬਹੁਤ ਪਿਆਰਾ ਪੀਸ ਆ। ਪ੍ਰਾਈਸ ਹੈਗਾ ਜੀ ਚਾਰ ਹਜ਼ਾਰ। ਸਾਈਡਾਂ ਤੇ ਬਹੁਤ ਸੋਹਣਾ ਜਿਹਾ ਵਰਕ ਹੈ ਬਾਜੂ ਤੇ। ਇਹ ਸਲਵਾਰ ਆ, ਕਾਰਨਰ 'ਚ ਹੈਵੀ ਵਰਕ ਮਿਲ ਜਾਏਗਾ, ਸਾਰੇ 'ਚ ਸਿੱਪੀ ਮਿਲ ਜਾਏਗੀ। ਸੌਫਟ ਬਰੋਕੇਟ ਸਿਲਕ ਦੇ ਉੱਪਰ ਸ਼ਰਟ ਆ, ਬਲੂ ਕਲਰ ਦਾ ਦਬਕਾ ਲੱਗਿਆ ਹੋਇਆ ਤੇ ਬਲੂ ਕਲਰ ਦਾ ਹੀ ਕਟਦਾਣਾ ਲੱਗਿਆ ਹੋਇਆ। ਬਿਲਕੁਲ ਯੂਨੀਕ ਤੇ ਡਿਫਰੈਂਟ ਆਈਟਮ। ਸਿਲਕ ਦੀ ਸਲਵਾਰ ਆ ਜੀ ਤੇ ਸ਼ਿਮਰ ਦਾ ਦੁਪੱਟਾ ਰਹੂਗਾ, ਸਾਰੇ ਦੇ ਵਿੱਚ ਵਰਕ ਰਹੂਗਾ ਜੀ। ਘੇਰਾ ਵਰਕ ਆ, ਬਹੁਤ ਪਿਆਰਾ ਜਿਹਾ ਘੇਰਾ ਵਰਕ ਹੈ ਤੇ ਹੈਵੀ ਦੇ ਵਿੱਚ ਵਰਕ ਰਹੂਗਾ ਦਬਕਾ। ਕਰੇਪ ਦੀ ਸਲਵਾਰ ਆ ਤੇ ਬਹੁਤ ਸੌਫਟ ਜਿਹਾ ਸ਼ਿਮਰ ਦਾ ਦੁਪੱਟਾ, ਸਿਰ ਤੇ ਰਹਿਣ ਵਾਲਾ ਦੁਪੱਟਾ ਜੀ। ਸਾਰੇ ਦੇ ਵਿੱਚ ਬੂਟੀ ਆ, ਫੋਰ ਸਾਈਡ ਵਰਕ ਲੇਸ ਦੇ ਨਾਲ ਆ, ਪਰਲ ਲੇਸ ਲੱਗੀ ਹੋਈ ਆ। ਸੈਲਫ ਕਰੇਪ ਦੇ ਉੱਪਰ ਸੂਟ ਹੈ ਇਹ। ਇਹ ਸੈਲਫ ਹੈ ਜੀ ਸਾਰੀ, ਸੈਲਫ ਸੌਰੀ ਸਟਨ ਦੇ ਉੱਪਰ, ਸੈਲਫ ਸਟਨ ਆ ਜਿਹੜਾ ਇਹਦਾ ਸਟੱਫ ਹੈ। ਬਹੁਤ ਸੋਹਣਾ ਸਟੱਫ ਹੈ, ਸੈਲਫ ਸਟਨ ਦੇ ਉੱਪਰ ਵਰਕ ਕੀਤਾ ਹੋਇਆ। ਹੁਣ ਤਾਂ ਤੁਹਾਨੂੰ ਬਸ ਇੱਕ ਮੇਲਾ ਲੁੱਟਣੇ ਵਾਲਾ ਹੀ ਕੰਮ ਹੈ ਕਿ ਬਸ ਚੱਕ ਲਓ ਜੀ ਸੂਟ। ਕਰੇਪ ਦੀ ਸਲਵਾਰ ਆ, ਫੋਰ ਸਾਈਡ ਵਰਕ ਦੇ ਨਾਲ, ਚਨੌਨ ਸ਼ਿਫੋਨ ਦਾ ਦੁਪੱਟਾ। ਸਾਰਾ ਫਰੰਟ ਹੈਵੀ ਆ, ਠੀਕ ਹੈ ਜੀ। ਕਟਦਾਨਾ, ਪਰਲ ਤੇ ਸਿੱਪੀ ਦਾ ਕੰਮ ਹੋਇਆ ਹੋਇਆ, ਬਾਜੂ ਤੇ ਵੀ ਹੈਵੀ ਫਲਾਰ ਆ। ਤੇ ਇਹ ਹੈਗੇ ਨੇ ਜੀ ਇਹਨਾਂ ਦੇ ਹੈਵੀ ਲੁੱਕ ਦੇ ਵਿੱਚ ਦੁਪੱਟੇ। ਦੇਖੋ, ਹੈਗਾ ਸੂਟ ਅੱਠ ਨੌ ਹਜ਼ਾਰ ਤੋਂ ਘੱਟ, ਜਿਹੜਾ ਤੁਹਾਨੂੰ ਚਾਰ ਹਜ਼ਾਰ 'ਚ ਮਿਲ ਰਿਹਾ।
ਨੈਕਸਟ ਹੈਗਾ ਜੀ ਬਹੁਤ ਪਿਆਰਾ ਜਿਹਾ ਇਹ ਵਾਲਾ ਕ੍ਰਸ਼ ਟਿਸ਼ੂ ਦੇ ਉੱਪਰ ਸੂਟ ਆ। ਬੇਲ ਬਣੀ ਹੋਈ ਆ ਬਾਜੂ ਤੇ, ਘੇਰੇ ਤੇ, ਸਲਵਾਰ ਦੇ ਪੌਂਚਿਆਂ ਤੇ। ਇਹ ਸਲਵਾਰ ਦੇ ਪੌਂਚੇ ਆ, ਠੀਕ ਹੈ। ਬੂਟੀ ਦੇ ਨਾਲ ਬੇਲ ਬਣੀ ਹੋਈ ਆ, ਫੋਰ ਸਾਈਡ ਬੇਲ ਦੇ ਨਾਲ। ਸਾਰਾ ਕ੍ਰਸ਼ ਟਿਸ਼ੂ ਦਾ ਦੁਪੱਟਾ ਤੇ ਕ੍ਰਸ਼ ਟਿਸ਼ੂ ਦੀ ਹੀ ਸ਼ਰਟ ਆ, ਕਰੇਪ ਦੀ ਸਲਵਾਰ ਆ ਵਰਕ ਵਾਲੀ। ਮਤਲਬ ਸੂਟ ਹੈਗਾ ਜੀ ਇਹ ਸੱਤ ਹਜ਼ਾਰ ਦੀ ਰੇਂਜ ਵਾਲਾ, ਜਿਹੜਾ ਅਸੀਂ ਤੁਹਾਨੂੰ ਚਾਰ ਹਜ਼ਾਰ ਚ ਦਵਾਂਗੇ। ਹਾਂਜੀ, ਉਮੀਦ ਕਰਦੀ ਹਾਂ ਅੱਜ ਦੀ ਕਲੈਕਸ਼ਨ ਤੁਹਾਨੂੰ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਜੀ ਸਾਰੀ ਵੀਡੀਓ ਕਿੱਦਾਂ ਲੱਗੀ ਤੇ ਕਿੱਦਾਂ ਦੇ ਤੁਸੀਂ ਸੂਟ ਦੇਖਣਾ ਚਾਹੁੰਦੇ ਹੋ, ਉਹ ਵੀ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਜਿਨ੍ਹਾਂ ਦੇ ਘਰ ਹੁਣ ਨੈਕਸਟ ਵਿਆਹ ਸ਼ਾਦੀ ਆਣੇ ਨੇ ਜਨਵਰੀ ਫਰਵਰੀ ਵਗੈਰਾ 'ਚ, ਤੁਸੀਂ ਉਹਨਾਂ ਨੂੰ ਸ਼ੇਅਰ ਕਰ ਸਕਦੇ ਹੋ ਸਾਡੀ ਇਹ ਵਾਲੀਆਂ ਵੀਡੀਓ, ਤਾਂ ਜੋ ਕਿਸੇ ਨੇ ਕਿਸੇ ਨੂੰ ਗਿਫਟ ਦੇਣੇ ਹੁੰਦੇ ਆ ਤਾਂ ਵੀ ਬਹੁਤ ਸੋਹਣੀਆਂ ਜਿਹੀਆਂ ਆਈਟਮਾਂ ਨੇ, ਤੇ ਜਾਂ ਫਿਰ ਤੁਸੀਂ ਖੁਦ ਸਟਿਚ ਕਰਵਾਉਣੇ ਹੁੰਦੇ ਆ ਤਾਂ ਵੀ ਬਹੁਤ ਸੋਹਣੀਆਂ ਆਈਟਮਾਂ ਨੇ। ਤੇ ਬਾਕੀ ਤੁਹਾਡੇ ਕਮੈਂਟਾਂ ਦੀ ਜ਼ਰੂਰ ਵੇਟ ਰਹੇਗੀ। ਵੀਡੀਓ ਦੇਖਣ ਲਈ thank you so much, thank you.